ਇਹ ਸਮਰਪਿਤ ਨੇ ਜੀ ਸਕੂਲ ਲਈ, ਸਵੇ ਬਲਕਿ ਸਵੇਰ ਤੋਂ ਲੈ ਕੇ ਰਾਤ ਤੱਕ। ਮੈਂ ਜਦੋਂ ਵੀ ਇਹਨਾਂ ਨੂੰ ਦੇਖਦਾ ਤਾਂ ਇਹ ਸਕੂਲ ਦੇ ਕੰਮਾਂ 'ਚ ਹੀ ਬਿਜ਼ੀ ਹੁੰਦੇ ਨੇ, ਪਤਾ ਨਹੀਂ ਕਿ ਕਿਹੜੇ ਵੇਲੇ ਆਪਦੇ ਘਰ ਦੇ ਕੰਮ ਕਰਦੇ ਨੇ ਜਾਂ ਘਰ ਵਾਲੀ ਤੋਂ ਛਿੱਤਰ ਹੀ ਖਾਂਦੇ ਨੇ। ਸਕੂਲ ਦੇ ਮੈਂ ਜੇ ਕਹਿਦਾ ਵੀ ਹਾਂ ਜਿਹੜਾ ਹਥਨ ਸਕੂਲ ਆ ਉਹ ਇਹਨਾਂ ਦੇ ਸਿਰ 'ਤੇ ਹੀ ਚੱਲ ਰਿਹਾ ਤਾਂ ਕੋਈ ਅਤਕਥ ਨਹੀਂ। ਲਗਭਗ ਹੁਣ ਤੱਕ ਜੀ ਇਹ ਬਾਕੀ ਆਪ ਦੱਸਣਗੇ ਪੰਜਾਹ ਲੱਖ ਰੁਪਏ ਇਕੱਠੇ ਕਰਕੇ ਸਕੂਲ ਤੇ ਲਾ ਚੁੱਕੇ।
ਵੈਸੇ ਤਾਂ ਜੀ ਪਹਿਲਾਂ ਵੀ ਦੱਸਿਆ ਵੀ ਆਪਦੇ ਮੂੰਹੋਂ ਆਪਦੀ ਤਾਰੀਫ ਕਰਨੀ ਜੀ ਬਹੁਤ ਔਖੀ ਲੱਗਦੀ ਹੈ, ਹਨਾ ਜੀ। ਮੈਨੂੰ ਸਾਰਿਆਂ ਨਾਲੋਂ ਵੱਡਾ ਇਹ ਔਖਾ ਲੱਗਦਾ। ਜਿਹੜੀ ਗੱਲ ਸਰ ਨੇ ਪਹਿਲਾਂ ਕੀਤੀ ਵੀ ਅਵਾਰਡ ਲਈ ਕਿਉਂ ਨਹੀਂ ਮਿਲਿਆ, ਮੈਂ ਜੀ ਕਦੇ ਨਹੀਂ ਕਿਸੇ ਨੂੰ ਕਹਾਂਗਾ ਵੀ ਅਪਲਾਈ ਕਰੋ ਮੇਰੇ ਲਈ ਜਾਂ ਮੈਂ ਕਰਾਂਗਾ। ਦੇਖੋ, ਸਾਰੇ ਹੀ ਇੱਥੇ ਅਧਿਆਪਕ ਸਾਹਿਬਾਨ ਬੈਠੇ ਨੇ, ਬਹੁਤ ਸਮਰਪਿਤ ਨੇ। ਮੇਰੇ ਅੰਦਰ ਜਿਹੜੀ ਭਾਵਨਾ ਉਹ ਮੈਂ ਆਪਦੇ ਆਪ ਕਿਵੇਂ ਤੁਹਾਡੇ ਸਾਹਮਣੇ ਪੇਸ਼ ਕਰਾਂ, ਉਹ ਨਹੀਂ ਮੈਨੂੰ ਪਤਾ ਲੱਗ ਰਿਹਾ। ਮੈਂ ਬੇਨਤੀ ਕਰਾਂ, ਮੈਡਮ ਸਾਡੇ ਉੱਥੇ ਦੋ ਤਿੰਨ ਮਹੀਨੇ ਪੜ੍ਹਾ ਕੇ ਆਏ ਨੇ, ਜਾਂ ਤਾਂ ਉਹ ਦੱਸ ਸਕਦੇ ਨੇ ਜਾਂ ਸਾਡੇ ਲੈਕਚਰਰ ਸਾਹਿਬ ਬੈਠੇ ਨੇ, ਜਾਂ ਉਹ ਮੇਰੇ ਬਾਰੇ ਦੱਸ ਸਕਦੇ ਆ, ਜਾਂ ਜਿਹੜਾ ਭੇਜਿਆ ਜੀ। ਪਰ ਮੈਂ ਆਪਦੇ ਆਪ ਮੈਨੂੰ ਨਹੀਂ ਲੱਗਦਾ ਜੀ ਮੈਂ ਬੋਲਾਂਗਾ ਜੀ, ਮੈਨੂੰ ਵਧੀਆ ਵੀ ਨਹੀਂ ਲੱਗਦਾ ਜੀ। ਜੇ ਅਵਾਰਡ ਮੈਂ ਕਹਿੰਦਾ ਲੈਣਾ ਵੀ ਅਗਲੇ ਕੋ ਕੰਮ ਹੀ ਅਵਾਰਡ ਲਈ ਕਰਦਾ ਸੀ, ਇਹ ਨਹੀਂ ਹੈਗਾ। ਹਾਂਜੀ ਹਾਂਜੀ ਸਰ, ਤੁਸੀਂ ਥੋੜਾ ਦੱਸ ਸਕਦੇ ਹੋ? ਹਾਂਜੀ ਬੋਲੋ।
ਜ਼ਿਆਦਾ ਸਮਾਂ ਨਹੀਂ ਲਊਂਗਾ ਜੀ। ਬਾਕੀ ਤਾਂ ਗੁਣ ਤਾਂ ਸਰਦਾਰ ਕੁਲਦੀਪ ਸਿੰਘ ਦੇ ਵਿੱਚ ਬਹੁਤ ਸਾਰੇ ਨੇ, ਵਿਆਖਿਆ ਨਹੀਂ ਕੀਤੀ ਜਾ ਸਕਦੀ। ਪਰ ਮੈਨੂੰ ਐਂ ਲੱਗਦਾ ਵੀ ਕੁਲਦੀਪ ਸਿੰਘ ਦਾ ਜਨਮ ਹੀ ਹਥਨ ਸਕੂਲ ਲਈ ਹੋਇਆ ਹੋਇਆ। ਹੁਣ ਤੁਸੀਂ ਇਸ ਗੱਲ ਨੂੰ ਗਾਹਾਂ ਜੇ ਵਿਆਖਿਆ ਸਾਹਿਬ ਜੇ ਆਪਾਂ ਨੇ ਬਿਆਨ ਕਰਨਾ ਹੋਵੇ, ਮੈਂ ਜਦ ਜਦੋਂ ਵੀ ਦੇਖਦਾ ਕੁਲਦੀਪ ਸਿੰਘ ਕਿੱਥੇ ਹੈ ਤਾਂ ਹਥਨ ਸਕੂਲ ਦੇ ਵਿੱਚ ਹੈ, ਦਿਨ ਰਾਤ ਹਥਨ ਸਕੂਲ ਦੇ ਵਿੱਚ ਜੀ, ਕੋਈ ਐਤਵਾਰ ਨਹੀਂ, ਕੋਈ ਛੁੱਟੀ ਨਹੀਂ। ਮੈਨੂੰ ਲੱਗਦਾ ਵੀ ਗਿਨੀਜ਼ ਬੁੱਕ ਰਿਕਾਰਡ ਕੀ ਹੈ ਉਹ ਸ਼ਾਇਦ ਜੇ ਵੀਰ ਨੂੰ ਲੱਭ ਲੈਣ ਵੀ ਕੋਈ ਐਦਾਂ ਦਾ ਟੀਚਰ ਹੈ। ਸੱਚਾਈ ਬੋਲ ਰਿਹਾ ਜੀ, ਤੁਸੀਂ ਸਾਰੇ ਟੀਚਰ ਜਾਣਦੇ ਹੋ।
ਹਾਂਜੀ ਹਾਂ, ਬਿਲਕੁਲ ਸਹੀ। ਹਾਂਜੀ।
ਇੱਕ ਦਿਨ ਵੀ ਮੈਨੂੰ ਤਾਂ ਇਹ ਲੱਗਦਾ ਵੀ ਇਹ ਰਿਸ਼ਤੇਦਾਰੀਆਂ 'ਚ ਜਾਂਦੇ ਹੋਣਗੇ ਕਿ ਨਹੀਂ ਜਾਂਦੇ ਹੋਣਗੇ, ਵੀ ਇਹ ਕਿਹੜੇ ਵੇਲੇ ਘਰੇ ਕੰਮ ਦਿੰਦੇ ਨੂੰ ਟਾਈਮ ਦਿੰਦੇ ਨੇਗੇ। ਪਲੱਸ ਅਗਲੀ ਗੱਲ ਜੀ, ਸਕੂਲ ਦੇ ਵਿੱਚ ਦੇਖੋ ਕੰਮ ਤਾਂ ਸਾਰੇ ਕਰ ਦਿਆਂਗੇ ਆਪਾਂ, ਲੇਕਿਨ ਇਹਨਾਂ ਨੇ ਜਿਹੜੇ ਸਕੂਲ ਦੇ ਵਿੱਚ ਆਪਾਂ ਕਹਿੰਦੇ ਹਾਂ ਨਾ ਵੀ ਵਾਤਾਵਰਨ ਗ੍ਰੀਨ, ਉਹਦਾ ਲੁੱਕ ਜਿਹੜੀ ਹੈਗੀ ਹੈਗੀ ਨੈਚੁਰਲ ਲੁੱਕ, ਉਹਦੇ ਵਿੱਚ ਬੂਟੇ ਲਗਾਉਣ ਦੀ ਜਿਹੜੀ ਮੁਹਿੰਮ ਹੈ ਕੁਲਦੀਪ ਜੀਆਂ ਨੇ ਐਡੀ ਕਮਾਲ ਦੀ ਤਿਆਰ ਕੀਤੀ। ਬੜੇ ਫਸਟ ਕਲਾਸ ਜਣ ਦੀ ਪਲਾਂਟ ਉੱਥੇ ਸਕੂਲ ਦੇ ਆਲੇ ਦੁਆਲੇ ਲਗਾਏ ਹੋਏ ਨੇ। ਮੈਨੂੰ ਕਦੇ ਕੁਲਦੀਪ ਜੀ ਅਜੇ ਆਉਣ ਦਾ ਮੌਕਾ ਨਹੀਂ ਮਿਲਿਆ। ਇਹ ਤਾਂ ਮੈਂ ਤੁਹਾਡੀਆਂ ਜਿਹੜੀਆਂ ਤੁਸੀਂ ਪਾਉਣੇ ਹੋ ਪੋਸਟਾਂ ਉਹਨਾਂ ਦੀ ਬੋਲ ਰਿਹਾ, ਜੇ ਮੈਂ ਗੱਲ ਕਰ ਰਿਹਾ ਗਾ। ਔਰ ਅੰਦਰ ਵੀ ਬਾਹਰ ਵੀ ਜੇ ਤੁਸੀਂ ਜਾ ਕੇ ਦੇਖੋ ਬੋਰਡ ਆਪ ਚੱਕ ਚੱਕ ਕੇ ਐ ਕਲੀ ਕੁਚੀ ਕਰਦੇ ਨੇ ਜੀ ਉੱਥੇ ਜਿੰਨੇ ਵੀ ਇਹ ਕੰਧਾਂ ਨੇ, ਜਿੰਨੇ ਵੀ ਰੰਗ ਆ ਛੁੱਟੀਆਂ ਦੇ ਵਿੱਚ ਪਿੱਛੇ ਜੇ। ਫਿਰ ਉੱਥੇ ਇੱਕ ਗਰਾਊਂਡ ਹੈ ਜੀ, ਉਹ ਗਰਾਊਂਡ ਦੇ ਵਿੱਚ ਭਰਤ ਪਾਇਆ ਜੀ। ਕੁਛ ਪਿੰਡ ਦੇ ਲੋਕਾਂ ਨੇ ਵਿਰੋਧਤਾ ਕੀਤੀ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਨੇ, ਆਪਾਂ ਨੂੰ ਪਤਾ ਹੀ ਹੈਗਾ। ਉਹ ਗਰਾਊਂਡ ਦੇ ਵਿੱਚ ਇਹਨਾਂ ਨੇ ਪ੍ਰੋਪਰ ਸਹੀ ਉਹਨੂੰ ਲੈਵਲ ਕਰਕੇ ਉੱਥੇ ਆਲੇ ਦੁਆਲੇ ਗਰਾਊਂਡ ਤਿਆਰ ਕਰਕੇ ਬੂਟੇ ਲਗਾਏ। ਉਸ ਤੋਂ ਅਗਲੀ ਗੱਲ ਜੀ, ਅਸੀਂ ਤਾਂ ਮੈਂ ਸਾਡੇ ਕੰਨਿਆ ਸਕੂਲ ਦੀ ਬ- ਅਹ ਬੱਚਿਆਂ ਲਈ ਬੱਸ ਦੀ ਗੱਲਬਾਤ ਕੀਤੀ ਹੈ। ਇਹ ਵੀਰ ਨੇ ਐਨ ਆਰ ਆਈਜ਼ ਦੇ ਨਾਲ ਸੰਪਰਕ ਕਰਕੇ, ਪਲੱਸ ਜਿਹੜੇ ਹੋਰ ਸੋਸ਼ਲ ਸਰਵਿਸ ਦੇ ਵਿੱਚ ਲੋਕ ਲੱਗੇ ਹੋਏ ਨੇ ਉਹਨਾਂ ਨੂੰ ਰਿਕੁਐਸਟ ਕਰਕੇ ਸਕੂਲੀ ਬੱਸਾਂ ਦਾ ਪ੍ਰਬੰਧ ਕੀਤਾ। ਇਹ ਕੋਈ ਆਮ ਗੱਲ ਨਹੀਂ ਹੈਗੀ। ਕੁਲਦੀਪ ਵੀਰ ਮੇਰੇ ਮੇਰਾ ਅਜੀਜ਼ ਹੈ, ਮੇਰੇ ਭਤੀਜੇ ਨਾਲ ਪੜ੍ਹਦੇ ਰਹੇ ਨੇਗੇ ਇਹ। ਮਤਲਬ ਇੰਨੇ ਸਾਰੇ ਗੁਣ ਨੇ, ਬਹੁਤ ਲੰਮਾ ਸਮਾਂ ਲਿਸਟ ਲੱਗੂ ਜੇ ਮੈਨੂੰ ਪਤਾ ਹੁੰਦਾ ਮੈਂ ਕੁਲਦੀਪ ਬਾਰੇ ਬੋਲਣਾ, ਮੈਂ ਬਹੁਤ ਕੁਝ ਤਿਆਰੀ ਕਰਕੇ ਲੈ ਕੇ ਆਉਂਦਾ। ਤਾਂ ਮੈਂ ਮੈਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸ਼ੁਕਰੀਆ।
Thank you, thank you.
ਐਡੀ ਵੱਡੀ ਗੱਲ ਹੈ, ਇਹਨਾਂ ਦੇ ਮਾਤਾ ਜੀ ਦਾ ਆਪਰੇਸ਼ਨ ਸੀ ਅੱਖ ਦਾ, ਗੇਟ ਤੇ ਛੱਡ ਕੇ ਚਲੇ ਗਏ, ਪਤਾ ਨਹੀਂ ਕਹਿੰਦੇ ਮੈਂ ਠਹਿਰ ਕੇ ਆਉਣਾ ਸਕੂਲ ਜਾ ਕੇ।
ਮੁਬਾਰਕਾਂ ਜੀ ਬਹੁਤ ਬਹੁਤ।
ਬਸ ਫਰੈਸ਼ ਹੋ, ਲੱਗੇ ਰਹੋ।